ਕੋਪੀਆ ਵੇਚ ਨਹੀਂ ਪ੍ਰੋਪਰਟੀ ਦੇ ਨਾਂ ਵੇਚ ਕੇ ਪੈਸਾ ਹਜਮ ਕਰਨਾ ਚਾਹੁੰਦੀ ਹੈ ਜੀ ਹੈਰਾਨ ਰਹੋ ਮੇਰੇ ਕੋਲ ਇਹ ਲਿਸਟ ਆਈ ਹੈ ਪ੍ਰਿੰਟਿੰਗ ਪ੍ਰੈਸ ਪਟਿਆਲੇ ਵਾਲੀ ਵੇਚ ਲੱਗੀ ਹੈ ਇੱਕ ਵੈਟਰਨਰੀ ਹਸਪੀਟਲ ਵੇਚ ਲੱਗੇ ਹੈ 슈ਗਰ ਮਿੱਲ ਵੇਚ ਲੱਗੇ ਹੈ ਪੀ ਡਬਲਯੂ ਡੀ ਗੈਸਟ ਹਾਊਸ ਵੇਚ ਲੱਗੇ ਹੈ ਤੇ ਇੱਕ ਬਹੁਤ ਵਧੀਆ ਮੰਡੀ ਏਅਰ ਕੰਡੀਸ਼ਨਡ ਆਪਣੀ ਮਾਰਕ ਆਪਣੇ ਮੰਡੀ ਬੋਰਡ ਵੱਡੇ ਪਾਲਸਾਨ ਪ੍ਰਾਈਸੀ ਮੁਹੱਲੇ ਜਿੱਥੇ ਆਪਣੇ ਸਾਰੇ ਲਾਕੇ ਦਾ ਪੰਜਾਬ ਦੇ ਫਸਲਾਂ ਉੱਥੇ ਆ ਸਕਣ ਨੀਰ ਕੰਡੀਸ਼ਨ ਸਬਜੀ ਦੀ ਮਾਰਕੀਟ ਇੱਥੋਂ ਐਕਸਪੋਰਟ ਹੋ ਸਕੇ ਐਡੇ ਪਾਗਲ ਹੈ ਉਹਨੇ ਮੰਡੀ ਵਿੱਚ ਲੱਗੇ ਇਹ ਤੋਂ ਇਹਨੂੰ ਹੋਕ ਹੀ ਗਿਆ ਇਹ ਲੱਗਦਾ ਇਹ ਤੋਂ ਮਾੜੀ ਸਰਕਾਰ ਹੋ ਨਹੀਂ ਸਕਦੀ ਮੈਂ ਚੇਤਾਵਨੀ ਦੇਣਾ ਚਾਹਣਾ ਆ ਕਿਸੇ ਜੀ ਨੂੰ ਅਸੀਂ ਵੇਚਣ ਨਹੀਂ ਦੇਵਾਂਗੇ ਆ ਜਾਇਦਾ ਪੰਜਾਬ ਦੇ ਲੋਕਾਂ ਦੀ ਹੈ ਆ ਦਿੱਲੀ ਵਾਲਿਆਂ ਦੀ ਨਹੀਂ ਹੈ ਜੇ ਗਲਤੀ ਨਾ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਮੌਕਾ ਦੇਤਾ ਸਰਕਾਰ ਦਾ ਮਤਲਬ ਨਹੀਂ ਹੈ ਕਿ ਤੂੰ ਸਾਰਾ ਕੁਝ ਵੇਚ ਦਿਓ ਇੱਥੋਂ ਦਾ ਅਬ ਵੇਚ ਕੇ ਜਿਨ੍ਹਾਂ ਨੂੰ ਵੇਚ ਰਿਹਾ ਉਹਨਾਂ ਨਾਲ ਸੌਦਾ ਕਰੀ ਬੈਠੇ ਐ ਕਿ ਇੰਨਾ ਸਸਤਾ ਤੁਹਾਨੂੰ ਵੇਚ ਦਾਂਗੇ ਇੰਨਾ ਪੈਸਾ ਸਾਨੂੰ ਦੇ ਦਿਓ ਤੂੰ ਉਹੀ ਕਹਿਣਾ ਚਾਹਣਾ ਪਹਿਲੇ ਤਾਂ 12000 ਕਰੋੜ ਰੁਪਏ ਸ਼ੱਕ ਦੇ ਜਿਹੜਾ ਗਰੀਬਾਂ ਦੇ ਪੈਸੇ ਹੋਣਾ ਸੀ ਬਲੱਡ ਵਾਲਾ ਉਹਦਾ ਹਿਸਾਬ ਨਹੀਂ ਦੇ ਰਹੇ ਉਹਨਾਂ ਵੇਚ ਕੇ ਆ ਸ਼ੱਕਣਾ ਚਾਹੁੰਦੇ ਐ ਸ਼੍ਰੋਮਣੀ ਅਕਾਲੀ ਦਲ ਨਹੀਂ ਹੁੰਦੋਗਾ